ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel European punjabi vlogs ਚੌਵੀ ਤੇ। ਇਸ ਚੈਨਲ ਤੇ ਮੈਂ ਤੁਹਾਨੂੰ ਸਿਖਾਉਣੀ ਆ ਪੰਜਾਬੀ ਤੋਂ ਇਟਾਲੀਅਨ, ਉਹ ਵੀ ਤੁਹਾਡੀ ਆਪਣੀ ਮਾਤ ਭਾਸ਼ਾ ਪੰਜਾਬੀ ਦੇ ਵਿੱਚ। ਸੋ ਜੇ ਤੁਸੀਂ ਵੀ ਇਟਾਲੀਅਨ ਸਿੱਖਣ ਦੇ ਚਾਹਵਾਨ ਹੋ, ਫਟਾਫਟ ਕਰ ਲਓ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਨੈਕਸਟ ਕਿਹੜੇ ਟੌਪਿਕ ਤੇ ਤੁਸੀਂ ਵੀਡੀਓ ਚਾਹੁੰਦੇ ਹੋ। ਸੋ ਜਿਹੜੇ ਕਮੈਂਟ ਕਰਦੇ ਆ ਵੀ ਇਸ ਟੌਪਿਕ ਤੇ ਵੀਡੀਓ ਬਣਾਓ, ਤੁਹਾਡਾ ਬਹੁਤ ਬਹੁਤ ਧੰਨਵਾਦ। ਅਸੀਂ ਜਲਦੀ ਹੀ ਮੈਂ ਵੀਡੀਓ ਬਣਾਉਂਗੀ ਉਸ ਟੌਪਿਕ ਤੇ, ਤੇ ਬਹੁਤ ਸੋਹਣੇ ਸੋਹਣੇ ਕਮੈਂਟ ਆਉਂਦੇ ਆਉਂਦੇ ਆ, ਤੁਹਾਡਾ ਸਾਰਿਆਂ ਦਾ ਧੰਨਵਾਦ। ਅੱਜ ਦੀ ਵੀਡੀਓ ਜਿਹੜੀ ਮੇਨ ਹੈਗੀ ਆਪਾਂ contratto ਦੇ ਬਾਰੇ। Contratto ਦੇ ਲਈ ਆਪਾਂ ਮਾਲਕ ਨੂੰ ਕਹਿਣਾ ਵੀ ਮੈਂ contratto ਕਰਾਉਣਾ ਆ, ਜਾਂ ਫਿਰ ਆਪਾਂ contratto ਕਿਹੜਾ ਆ, ਕਿੰਨੇ ਘੰਟਿਆਂ ਦਾ ਆ, ਕਿ ਛੁੱਟੀਆਂ ਮਿਲਣਗੀਆਂ, contratto 'ਚ ਲਿਖੀਆਂ ਹੈ ਛੁੱਟੀਆਂ ਜਾਂ ਨਹੀਂ ਲਿਖੀਆਂ, ਜਾਂ ਫਿਰ ਆਪਾਂ ਉੱਦਾਂ ਨਾਰਮਲੀ ਆਪਾਂ ਮਾਲਕ ਨੂੰ ਕਹਿਣਾ ਵੀ ਮੈਨੂੰ ਛੁੱਟੀ ਚਾਹੀਦੀ ਹੈ ਨਾ, ਤੇ ਉਹ ਕਿੱਦਾਂ ਮਾਲਕ ਤੇ ਤੁਹਾਡੀ ਕਨਵਰਸੇਸ਼ਨ ਹੁੰਦੀ ਆ, ਠੀਕ ਆ। ਤੇ ਜਾਂ ਫਿਰ ਇਹ ਕਹਿਣਾ ਵੀ ਮੇਰਾ contratto ਖਤਮ ਹੋ ਗਿਆ, ਵੀ ਮੈਂ ਰੀਨਿਊ ਕਰਾਉਣਾ ਹੈ, ਉਹਦੇ ਲਈ ਤੁਸੀਂ ਮਾਲਕ ਦੇ ਨਾਲ ਗੱਲ ਕਰਨੀ। ਆਪਾਂ ਸਾਰੀਆਂ ਤਿੰਨ ਚਾਰ ਟੌਪਿਕ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਵਰ ਕਰਾਂਗੇ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਸੋ ਆਓ ਅੱਜ ਦੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਕਨਵਰਸੇਸ਼ਨ ਕੀ ਹੁੰਦੀ ਹੈ? ਸਤਿ ਸ੍ਰੀ ਅਕਾਲ ਤੋਂ, ਹਨਾ। ਮੈਂ ਇੱਥੇ ਮੈਡਮ ਲਿਖਿਆ ਹੈ, ਠੀਕ ਆ। ਸਾਰਾ ਹੋਊਗਾ, ਤੁਸੀਂ ਸਾਰਾ ਲਿਖ ਦੇਣਾ, ਠੀਕ ਆ, ਗੱਲ ਕਰ ਲੈਣੀ ਆ। ਸਤਿ ਸ੍ਰੀ ਅਕਾਲ ਮੈਡਮ, Buongiorno signora। Buongiorno ਆਪਾਂ ਉੱਦਾਂ ਕਹਿੰਦੇ ਆ, ਉੱਦਾਂ ਜੇ ਆਪਾਂ ਸਤਿ ਸ੍ਰੀ ਅਕਾਲ ਬਣਾਉਣੀ ਹੋਵੇ ਇੱਥੇ ਕਹਿੰਦੇ ciao। Buongiorno ਆਪਾਂ ਕਹਿੰਦੇ ਸਵੇਰ ਦੀ ਗੁੱਡ ਮਾਰਨਿੰਗ ਨੂੰ, ਠੀਕ ਆ, ਸ਼ੁਭ ਸਵੇਰ ਨੂੰ, ਠੀਕ ਆ, Buongiorno ਕਹਿ ਦਿੰਦੇ ਆ। Ciao ਨੂੰ ਵੀ ਕਈ ਵਾਰ ciao ਨਹੀਂ ਕਹਿੰਦੇ ਤਾਂ ਸਿੱਧਾ ਹੀ Buongiorno direct ਕਹਿ ਦਿੰਦੇ, ਠੀਕ ਆ। Buongiorno signora ਹੁੰਦੀ ਆ ਮੈਡਮ, ਠੀਕ ਆ। ਅੱਗੇ ਸਾਨੂੰ ਉਹ ਕੀ ਜਿਹੜੀ ਜਿੰਨਾ ਤੁਸੀਂ ਗੱਲ ਕਰ ਰਹੇ ਮਾਲਕਣ ਤੁਹਾਨੂੰ ਉਹ ਰਿਸਪੌਂਸ ਕੀ ਕਰੂਗੀ? ਸਤਿ ਸ੍ਰੀ ਅਕਾਲ, ਕੀ ਗੱਲ ਕਰਨੀ ਸੀ, ਠੀਕ ਆ। ਹੁਣ ਉਹ ਇਟਾਲੀਅਨ ਦੇ ਵਿੱਚ ਕਿੱਦਾਂ ਬੋਲੂਗੀ? Buongiorno, di cosa volevi parlare। Di cosa ਹੁੰਦਾ ਆ ਵੀ ਕੀ, ਕਿਹੜੀ ਗੱਲ ਆ। Volevi parlare ਹੁੰਦਾ ਵੀ ਤੂੰ ਕਿਹੜੀ ਗੱਲ ਕਰ, parlare ਹੁੰਦੀ ਆ ਗੱਲ ਕਰਨੀ। ਸੋ ਸਭ ਤੋਂ ਪਹਿਲਾਂ ਮੈਂ ਕਹਿੰਦਾ ਵੀ ਸੌਰੀ, ਮੇਰੀ ਆਵਾਜ਼ ਥੋੜੀ ਫਰਕ ਆ, ਤੇ ਕਿਉਂਕਿ ਤਾਂ ਹੀ ਵੀਡੀਓ ਨਹੀਂ ਆਈ, ਕਿਉਂਕਿ ਮੈਂ ਠੀਕ ਨਹੀਂ ਸੀ, ਤਿੰਨ ਚਾਰ ਦਿਨ ਹੋ ਗਏ, ਸੋ ਉਹਦੇ ਕਰਕੇ ਵੀਡੀਓ ਨਹੀਂ ਆਈ। ਹੁਣ ਵੀ ਇਨਫੈਕਸ਼ਨ ਹਲੇ ਹੈਗੀ ਆ ਹਨਾ, ਕੋਲਡ ਹੋਇਆ, ਜ਼ੁਕਾਮ ਹੋਇਆ, ਸੋ ਐਡਜਸਟ ਕਰ ਲਿਓ ਥੋੜਾ ਬਹੁਤਾ। Buongiorno, di cosa volevi parlare, ਮਤਲਬ ਮਤਲਬ ਤੂੰ ਮੇਰੇ ਨਾਲ ਕੀ ਗੱਲ ਕਰਨੀ ਸੀ। ਹੁਣ ਆਪਾਂ ਉਹਨੂੰ ਅੱਗੇ ਆਪਣੇ ਕੰਟਰੈਕਟ ਬਾਰੇ ਪੁੱਛਣਾ ਵੀ ਮੈਂ ਕੰਟਰੈਕਟ ਬਾਰੇ ਪੁੱਛਣਾ ਸੀ, ਆਪਾਂ ਉਹਨੂੰ ਇਹ ਕਹਿਣਾ ਭਾਈ ਮੈਂ ਆਪਣੇ ਕੰਟਰੈਕਟ ਬਾਰੇ ਪੁੱਛਣਾ ਸੀ, ਠੀਕ ਆ। ਆਪਾਂ ਉਹਨੂੰ ਇਟਾਲੀਅਨ ਦੇ ਵਿੱਚ ਕਿੱਦਾਂ ਕਹਿਣਾ ਹੈ? ਇਟਾਲੀਅਨ ਵਿੱਚ ਕਿੱਦਾਂ ਕਹਿਣਾ? Volevo chiedere del contratto। Volevo, volevo ਹੁੰਦਾ ਚਾਹੁੰਦਾ, ਕੀ ਚਾਹੁੰਦਾ ਆ? Chiedere, chiedere ਹੁੰਦਾ ਆ ਪੁੱਛਣਾ, ਵੀ ਮੈਂ ਪੁੱਛਣਾ ਚਾਹੁੰਦੀ ਹਾਂ, ਬਟ ਕਾਹਦੇ ਬਾਰੇ ਪੁੱਛਣਾ ਚਾਹੁੰਦੀ ਹਾਂ? Del contratto। Contratto ਹੁੰਦਾ ਕੰਮ ਦਾ ਕੰਟਰੈਕਟ। ਇੰਗਲਿਸ਼ 'ਚ ਆਪਾਂ ਕਹਿੰਦੇ ਨਾ ਕੰਟਰੈਕਟ, ਉਹਦਾ ਉਲਟ ਕਰ ਦੋ ਇਟਾਲੀਅਨ ਦੇ ਵਿੱਚ contratto, contratto।
Volevo, ਮੈਂ ਚਾਹੁੰਦੀ ਹਾਂ। ਕੀ ਚਾਹੁੰਦੀ ਹਾਂ? Chiedere, ਪੁੱਛਣਾ ਚਾਹੁੰਦੀ ਹਾਂ। ਕੀ ਪੁੱਛਣਾ ਚਾਹੁੰਦੀ ਹਾਂ? Dei contratti, ਵੀ ਮੈਂ ਆਪਣੇ contratto ਬਾਰੇ ਪੁੱਛਣਾ ਚਾਹੁੰਦੀ ਹਾਂ ਜਾਂ ਫਿਰ ਮੈਂ ਪੁੱਛਣਾ ਚਾਹੁੰਦਾ ਹਾਂ, ਜਾਂ ਸੀ ਹੈ, ਕੁਝ ਵੀ ਤੁਸੀਂ ਬੋਲ ਸਕਦੇ ਆ। ਹੁਣ ਆਪਾਂ contratto ਬਾਰੇ ਕੀ ਪੁੱਛਣਾ ਚਾਹੁੰਦੇ ਹਾਂ, ਆਪਾਂ ਅੱਗੇ ਨੂੰ ਉਹ ਵੀ ਕਹਿਣਾ ਵੀ ਹਰ ਰੋਜ਼ ਕਿੰਨੇ ਘੰਟੇ ਕੰਮ ਹੋਵੇਗਾ। ਕਿੱਦਾਂ ਕਹਿਣਾ ਹਰ ਰੋਜ਼ ਕਿੰਨੇ ਘੰਟੇ ਕੰਮ ਹੋਵੇਗਾ? ਉਹਨੂੰ ਇਟਾਲੀਅਨ ਦੇ ਵਿੱਚ ਕਿੱਦਾਂ ਪੁੱਛਣਾ? Quante ore al giorno si lavora? Quante ore, quante ਹੁੰਦਾ ਕਿੰਨੇ, ore ਹੁੰਦਾ ਘੰਟੇ, al giorno ਇੱਕ ਦਿਨ ਦਾ, ਠੀਕ ਆ? Giorno ਹੁੰਦਾ ਇੱਕ ਦਿਨ, giorni ਉਹ ਕੱਟ ਕੇ ਆਈ ਪਾ ਦੋ, ਉਹ ਦੇ ਜ਼ਿਆਦਾ ਦਿਨ ਹੋ ਜਾਂਦੇ, ਤਿੰਨ, ਚਾਰ, ਪੰਜ, ਛੇ, ਦਸ, ਵੀਹ, ਪੰਜਾਹ, ਠੀਕ ਆ? Giorno ਇੱਕ ਦਿਨ, giorni ਜ਼ਿਆਦਾ ਦਿਨ। Si lavora ਹੁੰਦਾ ਵੀ ਕੰਮ ਕਰਨਾ ਪਵੇਗਾ ਜਾਂ ਹੋਵੇਗਾ। Quante ore al giorno si lavora? ਹੁਣ ਇਹ ਤੋਂ ਅੱਗੇ ਤੁਹਾਨੂੰ ਦੱਸ ਦੂਗੀ ਜਾਂ ਦੱਸ ਦੂਗਾ otto ore al giorno, for example, ਠੀਕ ਆ? Otto ore al giorno, otto ਹੁੰਦੇ ਅੱਠ, ore ਹੁੰਦਾ ਘੰਟੇ, al giorno ਹੁੰਦੀ ਹੈ ਸੇਮ, al giorno ਹੁੰਦੀ ਹੈ ਸਿਰਫ ਇੱਕ ਦਿਨ ਦੇ, ਇੱਕ ਦਿਨ ਦੇ ਵਿੱਚ ਤੈਨੂੰ ਅੱਠ ਘੰਟੇ ਕੰਮ ਕਰਨਾ ਪਵੇਗਾ। ਕਈ ਕਹਿ ਦਿੰਦੇ ਆ dieci ore al giorno, but ਕਹਿੰਦੇ ਹੈਗੇ ਸਾਰੇ ਵੀ ਅੱਠ ਘੰਟੇ ਕੰਮ ਕਰਨਾ ਪਵੇਗਾ। ਅੱਠ ਘੰਟੇ ਖੇਤੀ ਦਾ ਹੋ ਗਿਆ, ਸਤਾਲੇ ਦਾ ਕੰਮ ਹੋ ਗਿਆ, ਅੱਠ ਘੰਟੇ ਪ੍ਰੋਪਰ ਤਾਂ ਨਹੀਂ ਕੰਮ ਹੁੰਦਾ ਹੈਗਾ, ਤੇ ਜ਼ਿਆਦਾਤਰ ਉਹ ਦਸ ਬਾਰਾਂ ਘੰਟੇ ਦਾ ਕੰਮ ਕਰਨਾ ਹੀ ਪੈਂਦਾ ਹੈ। ਤੇ ਕਹਿੰਦੇ ਬਹੁਤ ਕੁਝ ਹੁੰਦੇ ਆ ਇਹ, ਠੀਕ ਹੈ, ਪਰ ਨਾ ਉਹ ਨਿਕਲਦਾ ਨਹੀਂ ਹੈ, ਬਹੁਤਿਆਂ ਦੇ ਨਿਕਲ ਵੀ ਜਾਂਦਾ, ਬਟ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਨਹੀਂ ਉਹ ਚੀਜ਼ਾਂ ਹੁੰਦੀਆਂ ਜੋ ਮਾਲਕ ਤੁਹਾਨੂੰ ਕਹਿੰਦੇ ਵੀ ਇੰਨੇ ਘੰਟੇ ਕੰਮ ਕਰਨਾ ਪਵੇਗਾ। ਅੱਗੇ ਇਹ ਆਪਾਂ ਨੂੰ ਪੁੱਛਣਾ ਵੀ ਹੁਣ ਆਪਾਂ ਘੰਟਿਆਂ ਦੀ ਵੀ ਗੱਲ ਕਰ ਲਈ, ਆਪਾਂ ਆਪਣੇ contratto ਦੀ ਵੀ ਗੱਲ ਕਰ ਲਈ, ਹੁਣ ਆਪਾਂ ਨੂੰ ਪੁੱਛਣਾ ਵੀ ਜਿਹੜਾ ਮੇਰਾ contratto ਕਰੂੰਗੀ ਵੀ ਕਿਹੜੇ ਕਿਸਮ ਦਾ ਆ, ਠੀਕ ਆ? ਆਪਾਂ ਇਹ ਕਿੱਦਾਂ ਕਹਿਣਾ ਇਟਾਲੀਅਨ ਦੇ ਵਿੱਚ, ਇਹ ਕਿਹੜੇ ਕਿਸਮ ਦਾ contratto ਹੋਵੇਗਾ, ਠੀਕ ਆ? ਵੀ ਕਿਹੜੇ ਕਿਸਮ ਦਾ ਤੂੰ ਇਹ contratto ਕਰਨਾ, ਇਹਦਾ ਟਾਈਪ ਕਿਹੜੀ ਹੈ ਇਹਦੀ, ਉਹ ਇਟਾਲੀਅਨ ਦੇ ਵਿੱਚ ਕਿੱਦਾਂ ਕਹਿਣਾ ਆਪਾਂ? È che tipo di contratto sarà? È che tipo, che tipo ਹੁੰਦਾ ਵੀ ਕਿਹੜੀ ਕਿਸਮ ਦਾ, tipo ਹੁੰਦੀ ਹੈ ਕਿਸਮ, di contratto, contratto sarà ਹੋਵੇਗਾ, ਠੀਕ ਆ? È che tipo di contratto sarà? Sarà ਨਹੀਂ ਬੋਲਣਾ, ਕੋਈ ਪ੍ਰੋਬਲਮ ਨਹੀਂ ਹੈਗੀ, ਏਦਾਂ ਬੋਲ ਸਕਦੇ ਕਿ ਇਹ che tipo di lavoro, sorry, è che tipo di contratto। ਅਗਲਾ ਹੈਗਾ, ਹੁਣ ਤੁਹਾਨੂੰ ਉਹ ਰਿਸਪੌਂਸ ਕਰੂਗੀ ਵੀ ਤੁਹਾਡਾ ਕਿਹੜਾ contratto ਆ। Tempo determinato sei mesi। Tempo determinato ਹੁੰਦਾ ਜਿਹੜਾ ਦੋ ਮਹੀਨਿਆਂ ਲਈ, ਤਿੰਨ ਮਹੀਨਿਆਂ ਲਈ, ਚਾਰ ਮਹੀਨਿਆਂ ਲਈ। Indeterminato ਹੁੰਦਾ ਵੀ ਖੁੱਲਾ, ਠੀਕ ਆ, ਖੁੱਲਾ contratto। ਇੱਥੇ ਦੇਖੋ, ਇਟਾਲੀਅਨ ਦੇ ਵਿੱਚ ਮੈਂ ਲਿਖਿਆ tempo determinato per sei mesi। Tempo determinato per ਹੁੰਦਾ ਕਾਹਦੇ ਲਈ, ਕਿੰਨੇ ਮਹੀਨਿਆਂ ਲਈ? Sei ਹੁੰਦਾ ਛੇ, mesi ਹੁੰਦਾ ਮਹੀਨੇ।
Tempo determinato per sei mesi। ਅੱਗੇ ਸਾਡਾ ਸੱਤਵਾਂ ਹੈਗਾ ਕਿ ਛੁੱਟੀਆਂ ਵੀ ਮਿਲਣਗੀਆਂ। ਆਪਾਂ ਨੂੰ ਪੁੱਛਣਾ ਵੀ ਤੂੰ ਮੇਰੇ contratto ਕਰਦਾ ਵੀ ਮੈਨੂੰ ਕੰਮ ਤੇ ਕਿ ਛੁੱਟੀਆਂ ਵੀ ਮਿਲਣਗੀਆਂ। ਆਪਾਂ ਨੂੰ ਇਟਾਲੀਅਨ ਦੇ ਵਿੱਚ ਕਿੱਦਾਂ ਬੋਲਾਂਗੇ? Ci saranno anche le ferie। Ci saranno ਹੁੰਦਾ ਮੈਨੂੰ ਮਿਲਣਗੀਆਂ। ਕੀ ਮਿਲਣਗੀਆਂ? Anche, anche ਹੁੰਦਾ ਵੀ, le ferie ਹੁੰਦਾ ਛੁੱਟੀਆਂ। Ci saranno anche le ferie। ਜੇ ਹੋਣਗੀਆਂ ਤਾਂ ਕਹਿ ਦੂਗੀ sì, ਨਹੀਂ ਹੋਣਗੀਆਂ ਕਹਿ ਦੂਗੀ ਨੋ। ਉਹ ਡਿਪੈਂਡ ਹੈ ਵੀ ਉਹਨਾਂ ਨੇ ਕਰਨੀਆਂ ਕਿ ਨਹੀਂ ਕਰਨੀਆਂ। ਅੱਗੇ ਹੈਗਾ, ਮੈਂ contratto ਪੜ੍ਹ ਲਿਆ ਹੈ, ਮੈਂ ਸਾਈਨ ਕਰ ਰਹੀ ਹਾਂ ਜਾਂ ਫਿਰ ਮੈਂ ਸਾਈਨ ਕਰਦਾ ਹਾਂ। ਠੀਕ ਹੈ, ਮੈਂ contratto ਇੱਕ ਹੋਰ ਮੈਂ ਤੁਹਾਨੂੰ ਇੱਥੇ ਇੰਪੋਰਟੈਂਟ ਚੀਜ਼ ਦੱਸ ਦਵਾਂ। ਜਦੋਂ ਵੀ ਤੁਸੀਂ ਕਿਸੇ ਵੀ ਕੰਮ ਤੇ ਜਦੋਂ ਤੁਸੀਂ contratto ਕਰਦੇ ਆ, contratto ਕਰਨ ਤੋਂ ਪਹਿਲਾਂ, ਸਾਈਨ ਕਰਨ ਤੋਂ ਪਹਿਲਾਂ ਇੱਕ ਵਾਰੀ ਜ਼ਰੂਰ ਰਿਲੈਕਸ ਹੋ ਕੇ ਕਿਸੇ ਵਕੀਲ ਨੂੰ ਪੜਵਾ ਲਿਆ ਕਰੋ ਵੀ ਉਹਦੇ ਵਿੱਚ ਲਿਖਿਆ ਕੀ ਕਿ, ਜਾਂ ਫਿਰ ਜਿਹਨੂੰ ਇਟਾਲੀਅਨ ਆਉਂਦੀ ਆ ਉਹਨੂੰ ਪੜਵਾ ਲਿਆ ਕਰੋ, ਕਿਉਂਕਿ ਜ਼ਿਆਦਾਤਰ ਇਹੀ ਹੁੰਦਾ ਆ, ਜਿਹੜਾ ਸਾਡਾ contratto ਹੁੰਦਾ ਆ, ਆਪਾਂ ਨੂੰ ਇਹ ਹੁੰਦਾ ਚਲੋ ਸਾਡਾ contratto ਚੱਲਦਾ, ਆਪਾਂ sette trenta ਦਾ ਆਪਾਂ domanda ਕਰਾਂਗੇ। ਇਟਲੀ ਵਿੱਚ ਜਿਹੜੇ ਰਹਿੰਦੇ ਉਹਨਾਂ ਨੂੰ ਪਤਾ ਹੋਊਗਾ। ਮਾਲਕ ਕੀ ਕਰਦੇ ਆ, ਜਦੋਂ ਆਪਾਂ sette trenta ਦਾ domanda ਕਰਨ ਜਾਣਾ ਤੇ ਉਹ ਕਹਿ ਦਿੰਦੇ ਕਹਿ ਦਿੰਦੇ ਆ ਵੀ ਤੁਹਾਡੇ ਮਾਲਕ ਨੇ ਤੁਹਾਡੇ ਪੈਸੇ ਪਹਿਲੇ ਹੀ ਵਿੱਚ ਦਿੱਤੇ ਹੋਏ ਆ, ਨੇ ਤੁਹਾਡੇ contratto 'ਚ ਲਿਖਿਆ ਹੈ ਭਾਈ ਮੈਨੂੰ ਸਾਰੇ ਪੈਸੇ ਦਿੰਦਾ ਹੈ, ਠੀਕ ਆ, ਤਾਂ ਕਰਕੇ ਤੁਸੀਂ sette trenta ਦਾ domanda ਨਹੀਂ ਕਰ ਸਕਦੇ, ਹਨਾ। ਤੇ ਕਈ ਵਾਰ ਇਹ ਵੀ ਹੁੰਦਾ ਆ, ਦੂਸਰੀ ਆਪਸ਼ਨ ਹੁੰਦੀ ਆ, ਮੰਨ ਲਓ ਤੁਹਾਨੂੰ ਕੰਮ ਤੋਂ ਮਾਲਕ ਤੁਹਾਡਾ ਕੱਢ ਦਿੰਦਾ ਪਰ ਤੁਹਾਡਾ contratto ਚੱਲਦਾ ਹੈ ਨਾ, ਤੇ ਉਹਦੇ ਵਿੱਚ ਵੀ ਉਹਨੇ ਲਿਖਿਆ ਹੁੰਦਾ ਆ, ਤੇ ਜੇ ਤੁਹਾਡਾ ਕੰਮ ਛੁੱਟਦਾ ਹੈ ਔਰ ਤੁਸੀਂ ਚਾਹੁੰਦੇ ਆ ਵੀ ਮੈਂ domanda ਕਰਾਂ ਵੀ ਤਾਂ ਕਿ ਮੈਨੂੰ ਸਰਕਾਰ ਪੈਸੇ ਦੇਵੇ, ਤੁਹਾਡੇ contratto ਦੇ ਹਿਸਾਬ ਨਾਲ ਫਿਰ ਤੁਹਾਨੂੰ ਸਰਕਾਰ ਤੇ ਪੈਸੇ ਦਿੰਦੀ ਹੈ ਜਿੰਨਾ ਟਾਈਮ ਤੁਹਾਡਾ ਤੁਹਾਨੂੰ ਕੰਮ ਨਹੀਂ ਮਿਲਦਾ ਹੈਗਾ, ਹਨਾ। ਉਹਦੇ ਵਿੱਚ ਵੀ ਮਾਲਕਾਂ ਨੇ ਲਿਖਿਆ ਹੁੰਦਾ ਆ ਵੀ ਇਹਨੂੰ ਮੈਂ ਪਹਿਲੇ ਸਾਰੇ ਪੈਸੇ ਦੇ ਰਿਹਾ ਹਾਂ, ਵੀ ਜਿਹੜੇ ਸਰਕਾਰ ਨੇ ਦੇਣੇ ਮੈਂ ਪਹਿਲੇ ਪੈਸੇ ਦੇ ਰਿਹਾ ਇਹਨੂੰ, ਹਨਾ। ਤੇ ਉਹ ਵੀ ਕਈਆਂ ਨੂੰ ਪੈਸੇ ਨਹੀਂ ਮਿਲਦੇ ਹੈਗੇ। ਸੋ contratto ਕਰਨ ਤੋਂ ਪਹਿਲਾਂ, ਸਾਈਨ ਕਰਨ ਤੋਂ ਪਹਿਲਾਂ ਪਲੀਜ਼ ਇੱਕ ਵਾਰੀ ਜ਼ਰੂਰ ਪੜ੍ਹ ਲਿਆ ਕਰੋ ਉਹਦੇ ਉੱਤੇ ਲਿਖਿਆ ਕੀ। ਬਹੁਤ ਕੁਝ contratto ਹੁੰਦਾ, ਤੁਹਾਡਾ ਕੰਟਰੈਕਟ ਕਿਸੇ ਮਾਲਕ ਨੇ, ਕਿਸੇ ਬੰਦੇ ਦੇ ਨਾਲ ਤੁਸੀਂ ਆਪਣੇ ਕੰਮ ਦਾ ਸਾਈਨ ਕਰ ਰਹੇ ਆ, firmare ਕਰ ਰਹੇ ਆ, ਠੀਕ ਆ, ਉਹਨੂੰ ਪੜ੍ਹ ਲਿਆ ਕਰੋ, ਬਹੁਤ ਜ਼ਰੂਰੀ ਆ। ਸਾਡੇ ਲਈ ਤੇ ਇੱਕ ਘੁੱਗੀ ਜਿਹੀ ਆ ਬਟ ਬਹੁਤ ਇੰਪੋਰਟੈਂਟ ਆ। ਬੈਕ ਟੂ ਆਪਣੀ ਕਲਾਸ ਤੇ ਆ ਜਾਓ। ਤੇ ਇੱਕ ਹੋਰ ਇੱਥੇ ਇਨਫੋਰਮੇਸ਼ਨ ਦੇ ਦਵਾਂ, ਜੇ ਤੁਹਾਡਾ ਕੋਈ ਵੀ ਸਵਾਲ ਹੋਵੇ ਇਟਲੀ ਦੇ ਪੇਪਰਾਂ ਨੂੰ ਲੈ ਕੇ ਤਾਂ ਕਿਰਪਾ ਕਰਕੇ ਇਸ ਚੈਨਲ ਤੇ ਕਮੈਂਟ ਨਾ ਕਰਿਆ ਕਰੋ, ਤੇ ਸਾਡੇ ਦੂਸਰੇ ਚੈਨਲ European punjabi ਤਿੰਨ ਸੌ ਪੈਂਹਠ ਤੇ ਉੱਥੇ ਜਾ ਕੇ ਪਲੀਜ਼ ਜ਼ਰੂਰ ਕਮੈਂਟ ਕਰਕੇ ਆਪਣਾ ਜੋ ਵੀ ਤੁਹਾਡਾ ਸਵਾਲ ਹੁੰਦਾ ਉੱਥੇ ਸਾਨੂੰ ਜ਼ਰੂਰ ਪੁੱਛ ਲਿਆ ਕਰੋ। ਤੇ ਜਿਨ੍ਹਾਂ ਨੇ ਵੀ ਮੈਨੂੰ ਇੰਸਟਾਗ੍ਰਾਮ ਤੇ, ਟਿਕਟੌਕ ਤੇ, ਫੇਸਬੁੱਕ ਤੇ ਹਾਲੇ ਤੱਕ ਫੋਲੋ ਨਹੀਂ ਕੀਤਾ, ਪਲੀਜ਼ ਫੋਲੋ ਕਰ ਲਓ ਉੱਥੇ ਵੀ, ਤੇ ਉਹਨਾਂ ਸਾਰਿਆਂ ਦੇ ਲਿੰਕ ਡਿਸਕ੍ਰਿਪਸ਼ਨ ਬਾਕਸ ਵਿੱਚ ਹੈਗੇ ਆ। ਹਾਂਜੀ, ਆ ਜਾਓ। ਮੈਂ contratto ਪੜ੍ਹ ਲਿਆ ਹੈ, ਮੈਂ ਸਾਈਨ ਕਰ ਰਹੀ ਹਾਂ ਜਾਂ ਫਿਰ ਮੈਂ ਰਿਹਾ। Ho letto il contratto, fermo।
Ho letto ਹੁੰਦਾ ਹੈ ਮੈਂ ਮੈਂ ਪੜ੍ਹ ਲਿਆ, leggere ਹੁੰਦਾ ਹੈ ਪੜ੍ਹਨਾ, letto ਮੈਂ ਪੜ੍ਹ ਲਿਆ। Il contratto, contratto ਪੜ੍ਹ ਲਿਆ ਹੈ। ਇਹਨੇ ਸਿੱਧਾ ਕਹਿ ਦਿੰਦੇ fermo, ਠੀਕ ਆ। ਫਿਰ firmare ਹੁੰਦਾ ਸਾਈਨ ਕਰਨਾ, fermo ਹੁੰਦਾ ਵੀ ਮੈਂ ਸਾਈਨ ਕਰ ਰਹੀ ਹਾਂ। ਅੱਗੇ ਹੈਗਾ, ਕੀ ਮੈਂ ਇੱਕ ਦਿਨ ਦੀ ਛੁੱਟੀ ਲੈ ਸਕਦੀ ਹਾਂ? ਹੁਣ ਆ ਇੱਥੇ ਤੱਕ ਤਾਂ ਸਾਡਾ ਹੋ ਗਿਆ contratto ਦਾ ਵਿਜ਼ਨ ਖਤਮ। ਹੁਣ ਆਪਾਂ ਨਾਰਮਲੀ ਆਪਾਂ ਪੁੱਛਣਾ, ਮੈਂ ਇੱਕ ਦਿਨ ਦੀ ਛੁੱਟੀ ਲੈ ਸਕਦੀ ਹਾਂ ਮਾਲਕ ਨੂੰ, ਜਾਂ ਫਿਰ ਮੈਂ ਇੱਕ ਦਿਨ ਮੈਨੂੰ ਇੱਕ ਦਿਨ ਦੀ ਛੁੱਟੀ ਚਾਹੀਦੀ ਆ, ਹਨਾ? ਹੁਣ ਆਪਾਂ ਇਹਨੂੰ ਇਟਾਲੀਅਨ ਦੇ ਵਿੱਚ ਕਿੱਦਾਂ ਕਹਿਣਾ? Posso avere un giorno, ਇੱਥੇ n ਨਹੀਂ ਪਾਈ, scusami, ਇੱਥੇ n ਪਾ ਲਿਓ। ਅੱਛਾ, giorno libero. Posso avere un giorno libero, ਮੈਂ ਛੁੱਟੀ ਲੈ ਸਕਦਾ ਹਾਂ। Posso, permission ਲੈਣੀ, ਮੈਂ ਸਕਦਾ ਹਾਂ। Avere un giorno letto, un giorno ਹੁੰਦਾ ਇੱਕ ਦਿਨ ਦੀ, ਕੀ libero ਹੁੰਦਾ ਹੈ ਛੁੱਟੀ। Posso avere un giorno libero? ਦਸਵਾਂ ਸਾਡਾ ਹੈਗਾ ਹੈ, ਕਿਰਪਾ ਕਰਕੇ ਛੁੱਟੀ ਤੋਂ ਪਹਿਲਾਂ ਕੰਮ ਖਤਮ ਕਰੋ। ਤੁਸੀਂ ਤਾਂ ਮਾਲਕ ਨੂੰ ਕਹਿਤਾ ਮੈਨੂੰ ਛੁੱਟੀ ਚਾਹੀਦੀ, ਮਾਲਕ ਹਰੇਕ ਕੋਈ ਇਹੀ ਕਹਿੰਦਾ ਸਤਾਲੇ ਘੋੜਿਆਂ ਦਾ, ਖੇਤੀ ਦਾ, ਕਿ ਕੰਮ ਖਤਮ ਕਰਨ ਤੋਂ ਪਹਿਲਾਂ, ਛੁੱਟੀ ਲੈਣ ਤੋਂ ਪਹਿਲਾਂ ਆਪਣਾ ਸਾਰਾ ਕੰਮ ਖਤਮ ਕਰੀ, ਫਿਰ ਤੂੰ ਜਾ ਸਕਦਾ ਛੁੱਟੀ ਤੇ। ਉਹ ਕਿੱਦਾਂ ਤੁਹਾਨੂੰ ਕਹੂਗਾ ਇਟਾਲੀਅਨ ਦੇ ਵਿੱਚ? ਕਿਰਪਾ ਕਰਕੇ ਛੁੱਟੀ ਤੋਂ ਪਹਿਲਾਂ ਕੰਮ ਖਤਮ ਕਰ ਲੈਣਾ ਜਾਂ ਫਿਰ ਕਰ ਦਿਓ। Per favore finisci il tuo lavoro prima di andare. Per favore ਹੁੰਦਾ ਹੈ ਕਿਰਪਾ ਕਰਕੇ, finisci, finisci ਹੁੰਦਾ ਹੈ ਵੀ ਖਤਮ ਕਰ ਦੇ, il tuo lavoro, tuo ਹੁੰਦਾ ਤੇਰਾ, lavoro ਹੁੰਦਾ ਕੰਮ, prima ਹੁੰਦਾ ਪਹਿਲਾਂ, di andare ਜਾਣ ਤੋਂ ਪਹਿਲਾਂ। Per favore finisci il tuo lavoro prima di andare. ਕਿਰਪਾ ਕਰਕੇ ਕੰਮ ਕੰਮ ਖਤਮ, ਛੁੱਟੀ ਤੇ ਜਾਣ ਤੋਂ ਪਹਿਲਾਂ ਆਪਣਾ ਕੰਮ ਖਤਮ ਕਰ ਦੇਈਂ। ਗਿਆਰ੍ਹਵਾਂ ਸਾਡਾ ਹੈਗਾ ਸੈਂਟੈਂਸ। ਹੁਣ ਇਹ ਨਾ ਦੇਖ ਲਓ ਵੀ ਗਿਆਰ੍ਹਵਾਂ ਸੈਂਟੈਂਸ ਖਤਮ ਹੋ ਗਿਆ, ਫਟਾਫਟ ਵੀਡੀਓ ਇੱਥੇ ਕੱਟ ਕੇ ਚੱਲ ਜੀਏ। ਆਪਾਂ ਇੱਕ ਵਾਰ ਫਿਰ ਸਾਰਾ ਰਿਵਾਈਵ ਕਰਦੇ ਹਾਂ, ਠੀਕ ਆ, ਤਾਂ ਕਿ ਤੁਹਾਡੇ ਦਿਮਾਗ ਚੰਗੀ ਤਰ੍ਹਾਂ ਫਿੱਟ ਹੋ ਜਾਵੇ। ਮੇਰਾ contratto ਅਗਲੇ ਹਫਤੇ ਖਤਮ ਹੋ ਰਿਹਾ ਹੈ। ਆਪਾਂ ਕਹਿਣਾ ਹੋਵੇ ਭਾਈ ਮੇਰਾ ਮਾਲਕ ਨੂੰ ਵੀ ਮੇਰਾ contratto ਖਤਮ ਹੋ ਰਿਹਾ, ਬਈ ਇਹਨੂੰ ਰੀਨਿਊ ਕਰਵਾ ਕੇ ਦੇ। ਉਹ ਕਿੱਦਾਂ ਕਹਿਣਾ ਇਟਾਲੀਅਨ ਦੇ ਵਿੱਚ? Il mio contratto finire la prossima settimana. Finire, ਇੱਥੇ ਈ ਪਾ ਲਿਓ। ਅੱਛਾ, ਗੱਲ ਜਿਵੇਂ ਤੋਂ ਦੋ ਮਿਸਟੇਕਸ ਹੋ ਗਈਆਂ, ਇੱਥੇ ਈ ਪਾ ਲਿਆ, finire. Il mio contratto finire la prossima settimana. Il mio contratto ਹੁੰਦਾ, mio ਹੁੰਦਾ ਮੇਰਾ, contratto ਹੁੰਦਾ contract, finire ਹੁੰਦਾ ਵੀ ਖਤਮ ਹੋ ਰਿਹਾ ਹੈ, la prossima ਹੁੰਦਾ ਅਗਲਾ, settimana ਹੁੰਦਾ ਹਫਤਾ। Il mio contratto finire la prossima settimana. ਫਟਾਫਟ ਵੀਡੀਓ ਲਾਈਕ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ। ਆਓ ਆਪਾਂ ਇੱਕ ਵਾਰੀ ਫੇਰ ਰਿਪੀਟ ਕਰਦੇ ਹਾਂ। ਸਤਿ ਸ੍ਰੀ ਅਕਾਲ ਮੈਡਮ, buongiorno signora। Sat Sri ਅਕਾਲ, ਕੀ ਗੱਲ ਕਰਨੀ ਸੀ? Buongiorno, di cosa volevi parlare? ਮੈਂ ਕੰਟਰੈਕਟ ਬਾਰੇ ਪੁੱਛਣਾ ਸੀ। Volevo chiedere del contratto. ਹਰ ਰੋਜ਼ ਕਿੰਨੇ ਘੰਟੇ ਕੰਮ ਹੋਵੇਗਾ? Quante ore al giorno si lavora? ਇਹ ਕਿਹੜੇ ਕਿਸਮ ਦਾ contratto ਹੋਵੇਗਾ? Che tipo di lavoro contratto sarà? Tempo determinato sei ਛੇ ਮਹੀਨੇ ਲਈ। Tempo determinato per sei mesi.
ਕੀ ਛੁੱਟੀਆਂ ਵੀ ਮਿਲਣਗੀਆਂ? Ci saranno anche le ferie? ਮੈਂ contratto ਪੜ੍ਹ ਲਿਆ ਹੈ, ਸਾਈਨ ਕਰ ਰਹੀ ਹਾਂ। Ho letto il contratto, fermo। ਕੀ ਮੈਂ ਇੱਕ ਦਿਨ ਦੀ ਛੁੱਟੀ ਲੈ ਸਕਦੀ ਹਾਂ? Posso avere un giorno libero? ਕਿਰਪਾ ਕਰਕੇ ਛੁੱਟੀ ਤੋਂ ਪਹਿਲਾਂ ਕੰਮ ਖਤਮ ਕਰ ਦਿਓ। Per favore finisci il tuo lavoro prima di andare। ਮੇਰਾ contratto ਅਗਲੇ ਹਫਤੇ ਖਤਮ ਹੋ ਰਿਹਾ ਹੈ। Il mio contratto finire la prossima settimana। ਸੋ ਇਹ ਸੀਗੀ ਅੱਜ ਦੀ ਵੀਡੀਓ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਗੀ। ਵੀਡੀਓ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ। ਸੋ ਸਤਿ ਸ੍ਰੀ ਅਕਾਲ ਜੀ, ਮਿਲਦੇ ਆਪਾਂ ਕਿਸੇ ਅਗਲੀ ਵੀਡੀਓ ਦੇ ਵਿੱਚ।